ਕਈ ਕਲੋਨੀਆਂ ਅਜਿਹੀਆਂ ਸੀਗੀਆਂ ਜਿਨ੍ਹਾਂ ਨੂੰ ਲੈ ਕੇ ਸਵਾਲ ਖੜੇ ਹੋਏ ਸੀ। ਇੱਕ ਸੌ ਪੰਦਰਾਂ ਕਲੋਨੀਆਂ ਸੀ, ਜਿਹਦੇ ਵਿੱਚੋਂ ਸੱਤ ਨੂੰ ਹੀ ਮਨਜ਼ੂਰੀ ਮਿਲੀ ਹੈ, ਬਾਕੀ ਸਾਰੀਆਂ ਦੇ ਉੱਤੇ ਪ੍ਰਸ਼ਾਸਨ ਦਾ ਪੰਜਾ ਚੱਲਿਆ ਹੈ। ਇਸ ਕਰਕੇ ਐਨਓਸੀ ਵਾਲੀ ਸ਼ਰਤ ਹਟਾਉਣ ਦੀ ਗੱਲ ਕਹੀ ਗਈ ਸੀ, ਪਰ ਜਿਹੜੀਆਂ ਇਹ ਕਲੋਨੀਆਂ ਅਣਅਧਿਕਾਰਤ ਸੀਗੀਆਂ ਉਹਨਾਂ ਦੇ ਉੱਤੇ ਜ਼ਰੂਰ ਕਾਰਵਾਈ ਹੋ ਗਈ ਹੈ ਜੀ।
ਅਸਲ ਦੇ ਵਿੱਚ ਉਸ ਵੇਲੇ ਦਾ ਕਲਿੱਕ ਹੈ,
ਹੂੰ
ਅਧਿਕਾਰੀ ਵੀ ਉਹਦੀ ਗੱਲ ਸੁਣਦੇ ਨੇ ਜਿਹਦੀ ਸਰਕਾਰ ਹੁੰਦੀ ਹੈ।
ਹੂੰ
ਜਿਹੜਾ ਨਿਯਮ ਬਣਾਇਆ ਪੰਜਾਬ ਦੀ ਸਰਕਾਰ ਨੇ, ਤਿੰਨ ਤੋਂ ਲੈ ਕੇ ਸੱਤ ਸਾਲ ਤੱਕ ਦੀ ਕੈਦ ਹੋ ਸਕਦੀ ਹੈ ਤੇ ਦੋ ਤੋਂ ਪੰਜ ਲੱਖ ਰੁਪਏ ਦਾ ਜੁਰਮਾਨਾ। ਕਈ ਤਾਂ ਇਹੋ ਜਿਹੇ ਸੀ ਜਿਹੜੇ ਨਾਲ ਤਾਂ ਅਫਸਰ ਨੂੰ ਭੈੜਾ ਬੋਲਦੇ ਸੀ, ਨਾਲੇ ਇਹ ਗੈਰ ਕਾਨੂੰਨੀ ਕੰਮ ਕਰਦੇ ਸੀ। ਜੇ ਸਰਕਾਰ ਸੱਚਮੁੱਚ ਇਸ ਪਾਸੇ ਵੱਲ ਸਹੀ ਰੂਪ 'ਚ ਚੱਲ ਰਹੀ ਹੈ ਤਾਂ ਮੈਂ ਸਮਝਦਾ ਭਗਵੰਤ ਮਾਨ ਦੀ ਸਰਕਾਰ ਦਾ ਇਹ ਸ਼ਲਾਘਾਯੋਗ ਕਦਮ ਹੈ।
ਹੂੰ ਅਣਅਧਿਕਾਰਤ ਕਲੋਨੀਆਂ, ਗੈਰ ਕਾਨੂੰਨੀ ਕਲੋਨੀਆਂ ਕਹੀਆਂ ਜਾਂਦੀਆਂ ਨੇ, ਤੇ ਖਾਸ ਕਰ ਲੁਧਿਆਣਾ ਵਾਲੇ ਪਾਸੇ ਲੁਧਿਆਣਾ ਮੋਗਾ ਰੋਡ ਦੇ ਉੱਤੇ ਕਈ ਕਲੋਨੀਆਂ ਅਜਿਹੀਆਂ ਸੀਗੀਆਂ ਜਿਨ੍ਹਾਂ ਨੂੰ ਲੈ ਕੇ ਸਵਾਲ ਖੜੇ ਹੋਏ ਸੀ। ਇੱਕ ਸੌ ਪੰਦਰਾਂ ਕਲੋਨੀਆਂ ਸੀ, ਜਿਹਦੇ ਵਿੱਚੋਂ ਸੱਤ ਨੂੰ ਹੀ ਮਨਜ਼ੂਰੀ ਮਿਲੀ ਹੈ, ਬਾਕੀ ਸਾਰੀਆਂ ਦੇ ਉੱਤੇ ਪ੍ਰਸ਼ਾਸਨ ਦਾ ਪੰਜਾ ਚੱਲਿਆ ਹੈ। ਜਿੰਨੀਆਂ ਕੁ ਚਾਰ ਦੀਵਾਰੀਆਂ, ਜਿੰਨੇ ਕੁ ਫੁੱਟਪਾਥ ਬਣਾਏ ਸੀ, ਉਹ ਸਾਰੇ ਢਾਹ ਦਿੱਤੇ ਗਏ ਨੇ, ਤੋੜ ਦਿੱਤੇ ਗਏ ਨੇ। ਹਾਲਾਂਕਿ ਪਿੱਛੇ ਜੇ ਐਨਓਸੀ ਦੀ ਸ਼ਰਤ ਖਤਮ ਕਰਨ ਵਾਸਤੇ ਇੱਕ ਬਿੱਲ ਲਿਆਂਦਾ ਗਿਆ ਸੀਗਾ ਵਿਧਾਨ ਸਭਾ ਦੇ ਵਿੱਚ, ਉਹਦੇ ਬਾਰੇ ਨੋਟੀਫਿਕੇਸ਼ਨ ਵਗੈਰਾ ਅਜੇ ਫਿਲਹਾਲ ਵੇਟ ਹੈ, ਪਰ ਐਨਓਸੀ ਤੋਂ ਬਿਨਾਂ ਅੱਗੇ ਕੋਈ ਕਾਰਵਾਈ ਨਹੀਂ ਹੁੰਦੀ। ਜਿਹੜੇ ਮੀਟਰਾਂ ਦੇ ਕਨੈਕਸ਼ਨ ਨੇ ਉਹ ਵੀ ਮਿਲਣੇ ਮੁਸ਼ਕਲ ਹੋ ਜਾਂਦੇ ਨੇ, ਲੋਨ ਵਗੈਰਾ ਦਾ ਵੀ ਰੌਲਾ ਪੈ ਜਾਂਦਾ ਹੈ। ਇਸ ਕਰਕੇ ਐਨਓਸੀ ਵਾਲੀ ਸ਼ਰਤ ਹਟਾਉਣ ਦੀ ਗੱਲ ਕਹੀ ਗਈ ਸੀ, ਪਰ ਜਿਹੜੀਆਂ ਇਹ ਕਲੋਨੀਆਂ ਅਣਅਧਿਕਾਰਤ ਸੀਗੀਆਂ ਉਹਨਾਂ ਦੇ ਉੱਤੇ ਜ਼ਰੂਰ ਕਾਰਵਾਈ ਹੋ ਗਈ ਹੈ ਜੀ।
ਮੇਰਾ ਖਿਆਲ ਇਹਦੇ ਤੇ ਨਾ ਜਿਹੜਾ ਅਸਲ ਦੇ ਵਿੱਚ ਉਸ ਵੇਲੇ ਦਾ ਕਲਿੱਕ ਹੈ,
ਹੂੰ
ਅਧਿਕਾਰੀ ਵੀ ਉਹਦੀ ਗੱਲ ਸੁਣਦੇ ਨੇ ਜਿਹਦੀ ਸਰਕਾਰ ਹੁੰਦੀ ਹੈ,
ਹੂੰ
ਤੇ ਅਧਿਕਾਰੀ ਜਾਣ ਕਿੱਧਰ? ਅੱਜ ਕੱਲ੍ਹ ਬਹੁਤ ਘੱਟ ਅਧਿਕਾਰੀ ਰਹਿ ਗਏ ਜਿਹੜੇ ਗੈਰ ਕਾਨੂੰਨੀ ਕੰਮ ਕਰਨ ਨੂੰ ਤਰਜੀਹ ਨਾ ਕਰਨ।
ਹੂੰ
ਬਹੁਤ ਸਾਰੇ ਪੁਰਾਣਿਆਂ ਦੇ ਨਾਂ ਲਏ ਜਾ ਸਕਦੇ ਆ ਜਿਨ੍ਹਾਂ ਨੇ ਜਾ ਕੇ ਕਹਿਤਾ, ਜੇ ਮੰਨ ਲਓ ਕਿਸੇ ਐਸਐਚਓ ਨੂੰ ਕਹਿਤਾ ਤਾਂ ਉਹਨੇ ਆਪਦੇ ਡੀਐਸਪੀ ਨੂੰ ਜਾਂ ਐਸਐਸਪੀ ਨੂੰ ਕਹਿਤਾ, ਮੈਂ ਗਲਤ ਕੰਮ ਨਹੀਂ ਕਰਨਾ ਜੀ, ਭਾਵੇਂ ਮੈਨੂੰ ਹਟਾ ਕੇ ਪੁਲਿਸ ਲਾਈਨ ਲਾ ਦਿਓ, ਤਨਖਾਹ ਤਾਂ ਮਿਲੂਗੀ, ਘੱਟੋ ਘੱਟ ਮੇਰੀ ਜ਼ਮੀਰ ਤਾਂ ਜਾਗਦੀ ਰਹੂ ਕਿ ਮੈਂ ਕੁਝ ਨਹੀਂ ਕੀਤਾ।
ਹੂੰ
ਇੱਕ ਸੌ ਪੰਦਰਾਂ ਕਲੋਨੀਆਂ, ਠੀਕ ਹੈ ਜੀ, ਇਹਨਾਂ ਨੂੰ ਜਿਹੜਾ ਨਿਯਮ ਬਣਾਇਆ ਪੰਜਾਬ ਦੀ ਸਰਕਾਰ ਨੇ, ਤਿੰਨ ਤੋਂ ਲੈ ਕੇ ਸੱਤ ਸਾਲ ਤੱਕ ਦੀ ਕੈਦ ਹੋ ਸਕਦੀ ਹੈ ਤੇ ਦੋ ਤੋਂ ਪੰਜ ਲੱਖ ਰੁਪਏ ਦਾ ਜੁਰਮਾਨਾ ਲੱਗ ਸਕਦਾ ਹੈ। ਡਿਪਟੀ ਕਮਿਸ਼ਨਰ ਨੇ ਜੀ ਉੱਥੋਂ ਦੇ ਨਗਰ ਨਿਗਮ ਕਮਿਸ਼ਨਰ ਤੇ ਡਿਪਟੀ ਕਮਿਸ਼ਨਰ ਵਿਸ਼ੇਸ਼ ਸਾਰੰਗਲ, ਨਾਲ ਹੀ ਉਹਨਾਂ ਦੇ ਵਧੀਕ ਡਿਪਟੀ ਕਮਿਸ਼ਨਰ ਕਮ ਐਸਡੀਐਮ ਸਾਰੰਗਪ੍ਰੀਤ ਸਿੰਘ ਔਜਲਾ, ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਇਹ ਜਿਹੜਾ ਸਾਰਾ ਕੁਝ ਸੀ, ਇਹਦੇ ਤੇ ਸ਼ਾਪ ਕਮ ਜਿਹੜਾ ਦੂਜਾ ਐਸ ਐਸ ਓ ਜਿਹੜਾ ਆਪਾਂ ਕਹਿੰਦੇ ਆ, ਉਹ ਬਣਾਏ ਗਏ, ਮਨਜ਼ੂਰੀ ਨਹੀਂ ਸੀ। ਤੁਸੀਂ ਆਪ ਦੇਖੋ ਕਿ ਇੱਕ ਸੌ ਪੰਦਰਾਂ ਚੋਂ ਸਿਰਫ ਸੱਤ ਕੋਲ ਮਨਜ਼ੂਰੀ ਸੀ ਤੇ ਬਾਕੀਆਂ ਨੇ ਤਾਂ ਜਿਵੇਂ ਲਾਲੇ ਦੀ ਹੱਟੀ ਨੂੰ ਚੋਰੀ ਕਰਨਾ ਹੁੰਦਾ ਹੈ, ਇਹ ਤਰੀਕੇ ਨਾਲ ਕਰੇ।
ਹੂੰ
ਕਈ ਤਾਂ ਇਹੋ ਜਿਹੇ ਸੀ ਜਿਹੜੇ ਨਾਲ ਤਾਂ ਅਫਸਰ ਨੂੰ ਭੈੜਾ ਬੋਲਦੇ ਸੀ, ਨਾਲੇ ਇਹ ਗੈਰ ਕਾਨੂੰਨੀ ਕੰਮ ਕਰਦੇ ਸੀ। ਜੇ ਸਰਕਾਰ ਸੱਚਮੁੱਚ ਇਸ ਪਾਸੇ ਵੱਲ ਸਹੀ ਰੂਪ 'ਚ ਚੱਲ ਰਹੀ ਹੈ, ਤਾਂ ਮੈਂ ਸਮਝਦਾ ਭਗਵੰਤ ਮਾਨ ਦੀ ਸਰਕਾਰ ਦਾ ਇਹ ਸ਼ਲਾਘਾਯੋਗ ਕਦਮ ਹੈ।
ਹੂੰ
ਪਰ ਇਹਦੇ ਵਿੱਚ ਲਿਹਾਜ਼ ਨਾ ਰੱਖਿਓ ਕਿ ਆਹ ਆਪਣੇ, ਆਹ ਬਗਾਨਾ ਹੈ, ਆਹ ਫਲਾਨੀ ਪਾਰਟੀ ਦਾ, ਆਹ ਉਹ ਹੈ।
ਹੂੰ
ਤੇ ਜੇ ਸਾਰਿਆਂ ਦੇ ਖਿਲਾਫ ਇਸੇ ਤਰ੍ਹਾਂ ਦੀ ਕਾਰਵਾਈ ਕਰੋਗੇ, ਲੋਕ ਤੁਹਾਡੀ ਪ੍ਰਸ਼ੰਸਾ ਕਰਨਗੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।